ਆ ਭਰਾਵਾ, ਅਸੀਂ ਮਹਾਰਾਜ ਦੇ ਲੜ ਲੱਗਣ ਲੱਗੇ ਸੀ, ਖੰਡਾ ਲਾਇਆ ਤੇ ਕਹਿੰਦੇ ਤੁਸੀਂ ਲਾ ਨਹੀਂ ਸਕਦੇ। ਆ ਬਾਬਾ ਜੀ ਕਹਿੰਦੇ ਆ, ਤਾਂ ਕਹਿੰਦੇ ਅਸੀਂ
ਆ ਬਾਬਾ ਜੀ ਨਵੇਂ ਵਿਚਾਰ ਦੇ ਰਹੇ ਜੀ।
ਇਹ ਇਹ ਨਹੀਂ ਗਿਆ ਸਾਨੂੰ। ਚੱਲ ਬਾ ਠੀਕ ਆ।
ਬਹਿਸ ਨਹੀਂ ਪੈਣਾ ਚਾਹੁੰਦਾ।
ਹਾਂਜੀ,
ਹਾਂਜੀ ਹਾਂਜੀ,
ਉਹਨੂੰ ਆਖਣਾ ਮੈਂ ਲਾ ਕੇ ਇੱਥੇ ਖਲੋਣ ਲੱਗੇ, ਲਾ ਕੇ ਵਿਖਾ।
ਇਹ ਰੋਣ ਲੱਗ ਗਿਆ ਜੀ। ਮੈਨੂੰ ਕਹਿੰਦਾ ਮੈਂ ਅੰਮ੍ਰਿਤ ਛਕਣਾ, ਤਾਂ ਕਹਿੰਦਾ ਹੁਣ ਮੈਂ ਅੰਮ੍ਰਿਤ ਛਕਣਾ ਹੀ ਨਹੀਂ।
ਕਸਮ ਲੱਗੇ ਜੀ, ਅਸੀਂ ਵਿਸਾਖੀ ਨੂੰ ਅੰਮ੍ਰਿਤ ਛਕਣਾ ਸੀਗਾ।
ਉਹਨੇ
ਇਹ ਮਨ ਐਡਾ ਛਕਣਾ ਜੀ, ਛਕਣਾ ਜ਼ਰੂਰ ਛਕਣਾ ਤੇ ਤਾਂ ਕਹਿੰਦੇ ਆ ਸਾਨੂੰ ਸਾਨੂੰ ਨਿਸ਼ਾਨ ਸਾਹਿਬ ਲਾ ਕੇ ਜੇ ਬੈਗ 'ਚ ਪਾਣਾ ਪਿਆ,
ਇਹ ਗੱਲ ਵਾ।
ਆਹ ਦੇਖੋ ਖੰਡਾ ਸਾਹਿਬ ਪਾਈ ਬੈਠੇ।
ਖੰਡਾ ਸਾਹਿਬ ਸਾਨੂੰ ਬੈਗ 'ਚ ਪਾਉਣਾ ਪਿਆ ਵੀ ਉਹ ਕੋਈ ਬੇਅਦਬੀ ਨਾ ਕਰਦੇ, ਕਹਿੰਦਾ ਲਾ ਨਹੀਂ ਸਕਦੇ।
ਉਹ ਕੋਈ ਬੇਅਦਬੀ ਨਾ ਕਰ ਦੇਵੇ, ਜਿਹੜੀ ਇਦਾਂ ਦੀ ਸੋਚ ਵਾ ਉਹ ਬੇਅਦਬੀ ਨਾ ਕਰੇ, ਇਸ ਕਰਕੇ ਅਸੀਂ ਕੋਲੇ ਰੱਖ ਲਿਆ, ਬੇਅਦਬੀ ਨਾ ਹੋਵੇ। ਕੀ ਪਤਾ ਹੁਣ ਜਿਹੜਾ ਐਡੀ ਬੰਦਾ ਗੱਲ ਕਹਿ ਸਕਦਾ।
ਸਿੰਘ ਸਾਹਿਬ ਸਮਝਾਇਓ ਜਾਂ ਫਿਰ ਦੁਬਾਰਾ ਵੜਨ ਨਾ ਦਿਓ ਇਸ ਬੰਦੇ ਨੂੰ
ਅੰਦਰ ਵਾਹਿਗੁਰੂ ਜੀ ਉਹਦੇ ਹੈਗੇ ਆ ਪ੍ਰੇਮੀ, ਅੰਦਰ ਸੇਵਾ ਕਰਨ ਜਾਂਦਾ, ਇੱਕ ਮੁਲਾਜ਼ਮ ਨਹੀਂ ਆ ਉਹ,
ਜੀ। ਅੱਛਾ, ਤੁਹਾਡਾ ਮੁਲਾਜ਼ਮ ਨਹੀਂ ਹੈ, ਵੈਸੇ ਹੀ ਆ ਜਾਂਦਾ ਘੁੰਮਣ ਫਿਰਨ ਏਦਾਂ।
ਮੁਲਾਜ਼ਮ ਨਹੀਂ ਆ ਉਹ, ਪ੍ਰੇਮੀ ਘੁੰਮਣ ਫਿਰਨ ਨਹੀਂ, ਅੰਦਰ ਸੇਵਾ ਕਰਨ ਜਾਂਦਾ ਰੋਜ਼ ਡੇਲੀ।
ਅੱਛਾ ਜੀ, ਇਹ ਕਾਹਦੀ ਸੇਵਾ ਜੀ? ਇਹਨਾਂ ਨਾਲ ਨਿਸ਼ਾਨ ਸਾਹਿਬ ਉਤਾਰ ਲਿਆ ਜੀ ਸਰਦਾਰਾਂ ਦਾ।
ਕੀ ਤਾਰ ਲਿਆ?
ਉਹ ਨਿਸ਼ਾਨ ਸਾਹਿਬ ਲੱਗਾ ਮੋਟਰਸਾਈਕਲ ਖੰਡਾ ਸਾਹਿਬ,
ਕਹਿੰਦਾ ਤੁਹਾਨੂੰ ਆਰਡਰ ਹੀ ਨਹੀਂ, ਕਹਿੰਦੇ ਤੁਹਾਨੂੰ ਤੁਸੀਂ ਕਹਿੰਦਾ ਮੋਨੇ ਘੋਟੇ।
ਤੁਸੀਂ ਕਹਿੰਦੇ ਨਿਸ਼ਾਨ ਸਾਹਿਬ ਲਾ ਨਹੀਂ ਸਕਦੇ।
ਅਸੀਂ ਅਨੰਦਪੁਰ ਸਾਹਿਬ ਤੋਂ ਆਏ ਆ ਜੀ, ਅਸੀਂ ਆ ਕੇ ਖੜੇ ਹੋਣੇ ਆ ਜੀ, ਮੋਟਰਸਾਈਕਲ ਤੇ ਆਏ ਆ, ਹਿਸਾਬ ਲਾ ਲਓ ਕਹਿੰਦੇ ਕਿੰਨੇ ਪਰੇਸ਼ਾਨ ਹੋਵੋਗੇ।
ਉਹਨੇ ਕਿਹਾ ਫਿਰ ਲਾਉਂਦੀ ਤੁਹਾਨੂੰ, ਉਹਨੇ ਆਖਿਆ ਲਾਉਂਦੀ ਨਹੀਂ।
ਹਾਂਜੀ ਹਾਂਜੀ, ਉਹ ਦੇਖੋ ਨਿਸ਼ਾਨ ਸਾਹਿਬ ਅਸੀਂ ਉੱਪਰੋਂ ਲਾਇਆ।
ਉਹਨਾਂ ਤੁਸੀਂ ਮੋਨੇ ਘੋਨੇ ਆ ਕੀ ਲਾਇਆ ਜੀ,
ਕੀ
ਕਹਿੰਦਾ ਤੁਸੀਂ ਕਹਿੰਦਾ ਲਾ ਹੀ ਨਹੀਂ ਸਕਦੇ, ਕਹਿੰਦਾ ਤੂੰ ਸਾਨੂੰ ਇਹਨੇ ਨਹੀਂ ਕਿਹਾ, ਖੁਦ ਕਿਹਾ।
ਉਹੀ ਤਾਂ ਗੱਲ ਹੈ ਜੀ। ਆਹ ਬਜ਼ੁਰਗ
ਇਹ ਵਿਚਾਰੇ ਅਨੰਦਪੁਰ ਸਾਹਿਬ ਤੋਂ ਆਏ ਮੇਰੇ ਜ਼ਿਲ੍ਹੇ ਤੋਂ।
ਖੁੱਲ ਜਾਣਾ ਆਪੇ ਉਲਟਾ।
ਕਹਿੰਦੇ ਸਾਨੂੰ ਕਿਹਾ ਕਿ ਕਹਿੰਦੇ ਤੁਸੀਂ ਸਾਨੂੰ ਆਰਡਰ ਹੀ ਨਹੀਂ ਲਾਉਣ ਦਾ।
ਨਹੀਂ, ਇਹਨਾਂ ਨੂੰ ਕਹਿ ਦਿਓ ਨਾ, ਇਹਨਾਂ ਨੂੰ ਕਹੋ ਨਾ।
ਇਹ ਤਾਂ ਕਹਿੰਦੇ ਮਹਾਰਾਜ ਸਰੂਪ ਜਾਨ ਫਿਰਦੇ ਜੀ।
ਹਾਂਜੀ
ਬਹਿਸ ਨਹੀਂ ਪੈਣਾ ਚਾਹੁੰਦਾ।
ਹਾਂਜੀ ਹਾਂਜੀ,
ਉਹਨੂੰ ਆਖਣਾ ਮੈਂ ਲਾ ਕੇ ਇੱਥੇ ਖਲੋਣ ਲੱਗੇ, ਲਾ ਕੇ ਵਿਖਾ।
ਹਾਂ, ਲਾ ਕੇ ਦਿਖਾ। ਵਾਹ ਜੀ ਵਾਹ।
ਸਹੀ ਹੈ।
ਆਹ ਦੇਖੋ ਸਾਡੇ ਸਰਦਾਰ ਜੀ ਨੂੰ ਸਲੂਟ ਕਰਾਓ।
ਸਾਨੂੰ ਲੱਗਾ ਜੀ ਪਾਰਕਿੰਗ ਇਹਨਾਂ ਦੀ ਆ ਜਾਂ ਕਿੱਦਾਂ
ਕਹਿੰਦਾ ਮੈਂ ਉੱਥੇ ਖਲੋਤਾ, ਇਹਨੂੰ ਹੱਥ ਲਾ ਕੇ ਲਾ ਕੇ ਵਿਖਾ।
ਹਾਂ, ਲਾ ਤੂੰ ਨਿਸ਼ਾਨ ਸਾਹਿਬ। ਇਹ ਮੋਟਰਸਾਈਕਲ ਤੇ ਆਏ ਸਰਦਾਰ ਜੀ ਬਲਾਚੌਰ ਤੋਂ, ਬਲਾਚੌਰ ਤੋਂ ਆਏ। ਦੇਖੋ ਮੁੰਡਿਆਂ ਦੀ ਹਿੰਮਤ।
ਇੱਥੇ ਰੋ
ਇਹ ਰੋਣ ਲੱਗ ਗਿਆ ਜੀ। ਮੈਨੂੰ ਕਹਿੰਦਾ ਮੈਂ ਅੰਮ੍ਰਿਤ ਛਕਣਾ, ਤਾਂ ਕਹਿੰਦਾ ਹੁਣ ਮੈਂ ਅੰਮ੍ਰਿਤ ਛਕਣਾ ਹੀ ਨਹੀਂ।
ਕਸਮ ਲੱਗੇ ਜੀ, ਅਸੀਂ ਵਿਸਾਖੀ ਨੂੰ ਅੰਮ੍ਰਿਤ ਛਕਣਾ ਸੀਗਾ।
ਉਹਨੇ
ਇਹ ਮਨ ਐਡਾ ਛਕਣਾ ਜੀ, ਛਕਣਾ ਜ਼ਰੂਰ ਛਕਣਾ।
ਹਾਂ ਜੀ, ਚਲੋ ਚਲੋ, ਹੌਸਲਾ ਦਿਓ, ਹੌਸਲਾ ਦਿਓ, ਛਕੋ।
ਵਾਲੇ ਦਾ ਬਾਜੇ ਵਾਲੇ ਦਾ
ਉਹ ਨਹੀਂ, ਆ ਰੋਣ ਲੱਗ ਗਿਆ। ਦੇਖੋ ਇਹਨੂੰ ਹੌਸਲਾ ਦਿਓ, ਤੁਸੀਂ ਗੁਰਸਿੱਖ ਆ, ਹੌਸਲਾ ਦਿਓ ਮੁੰਡੇ ਨੂੰ।
ਖਰਾਬ ਇਦਾਂ ਦੇ ਬੰਦੇ ਕਰ ਦਿੰਦੇ ਜੀ, ਉਦਾਂ ਦੇ ਬੰਦੇ ਦਾ ਨਾ ਸਾਨੂੰ ਤਾਂ ਕੋਈ ਨਹੀਂ, ਆਪਾਂ ਤਾਂ ਮਹਾਰਾਜ
ਉਹ ਕੋਈ ਨਹੀਂ, ਕਲਗੀਧਰ ਪਾਤਸ਼ਾਹ ਬਣਾਈ ਆ ਸਰਦਾਰ ਜੀ ਦਾ ਵੀ। ਆ ਦੇਖੋ, ਉਹ ਕਹਿੰਦੇ ਛਕਣਾ, ਦੇਖੋ ਗੁਰਸਿੱਖ ਖੜੇ ਨੇ।
ਛਕਣਾ ਛਕਣਾ ਗੁਰੂ ਵਾਲੇ ਬਾਨਾ ਬੰਨਾ ਬੜੀ ਗੁਰੂ ਵਾਲੇ ਬਾਨਾ ਜੀ। ਸਾਨੂੰ ਪਤਾ ਜੀ ਆ ਕਮਰ ਕਿੱਥੇ ਬੰਨੇ ਕਿੱਦਾਂ ਆਏ ਆ। ਸਾਨੂੰ ਬਾਬਾ ਦੀਪ ਸਿੰਘ ਨੇ ਡਿਊਟੀ ਲਾਈ ਹੈ ਇੱਥੇ ਦੀ। ਕੀ ਦੱਸੀਏ ਅਸੀਂ ਹੁਣ ਕਿੱਦਾਂ ਆਏ ਆ।
ਨਹੀਂ ਚਲੋ, ਆਹ ਦੇਖੋ ਅੰਮ੍ਰਿਤਸਰ ਤੋਂ ਸਰਦਾਰ ਜੀ ਕਹਿ ਰਹੇ ਵੀ ਹੱਥ ਲਾ ਕੇ ਦਿਖਾਵੇ ਹੁਣ ਮੋਟਰਸਾਈਕਲ ਨੂੰ।
ਉਹਨੇ ਆਖਿਆ ਮੈਂ ਲੱਗੇ ਮੋਟਰਸਾਈਕਲ ਬਾਹਰ ਕੱਢਣਾ, ਇਹਨੂੰ ਲਾ ਕੇ ਵਿਖਾ।
ਇਹਦੀ ਕੋਈ ਨੱਠਣ ਦੀ ਕੀਤੀ ਕੋਈ ਬੰਦੇ ਨੂੰ ਜਿੱਦਾਂ ਆਪਣਾ ਪਾਲਾ ਹੁੰਦਾ ਨਾ, ਉਹੀ ਗੱਲ
ਲਓ ਜੀ, ਇਹ ਸਟੈਂਡ ਹੈ। ਉਹ ਵਿਚਾਰੇ ਕਿੱਥੋਂ ਆ ਜਾਓ, ਕਿੱਥੋਂ ਆਏ ਨੇ, ਕਿੰਨੀ ਦੂਰ ਤੋਂ ਮੋਟਰਸਾਈਕਲ ਤੋਂ, ਬਲਾਚੌਰ ਨਵਾਂ ਸ਼ਹਿਰ ਤੋਂ। ਰੋਣ ਲੱਗ ਗਿਆ ਮੁੰਡਾ ਹੈ ਜੀ। ਕਾਹਦੀ ਸਿੱਖੀ ਯਾਰ ਇਹੋ ਜਿਹੇ ਬੰਦਿਆਂ ਨੂੰ ਤਾਂ। ਬਾਈ ਜੀ ਕਹਿੰਦੇ ਇੱਥੇ ਕੰਮ ਨਹੀਂ ਕਰਦਾ ਉਹ। ਇਹ ਸਟੈਂਡ ਹੈ ਬਿਲਕੁਲ, ਇਹ ਬਾਬਾ ਦੀਪ ਸਿੰਘ ਦੇ। ਉਹ ਦੇਖੋ ਰੋ ਰਿਹਾ ਬੰਦਾ, ਰੋਣਾ ਰੋ। ਦੱਸੋ, ਸਰਦਾਰਾਂ ਦੇ ਮੋਟਰਸਾਈਕਲਾਂ ਤੋਂ ਸਰਦਾਰ ਹੀ ਨਿਸ਼ਾਨ ਸਾਹਿਬ ਲਾਹੁਣ ਲੱਗ ਗਏ।
ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਇੱਥੇ। ਮੈਨੂੰ ਮੇਰੇ ਕੋਲ ਆਏ ਨੇ ਪੁੱਤਰ ਨੇ ਸਾਡੇ।
ਤਿਆਰ ਹੋ ਗਿਆ ਜਹਾਜ਼ ਤੇ
ਸਰਦਾਰ ਜੀ ਅੰਮ੍ਰਿਤਸਰ ਤੋਂ?
ਮੈਂ ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ ਸਰਦਾਰ ਜੀ, ਧੰਨ ਦੇ ਤੁਹਾਨੂੰ ਹੌਸਲਾ ਦੇ ਰਹੇ।
ਨਾ ਅਸੀਂ ਰੋਜ਼ ਯਾਰ ਰੋਜ਼ ਹੀ ਆਉਂਦੇ ਸਵੇਰੇ ਸਾਢੇ ਕੁ ਦਸ ਆ ਜਾਂਦੇ, ਗਿਆਰਾਂ ਵਜੇ। ਤੇ ਜਿੰਨਾ ਚਿਰ ਮਹਾਰਾਜ ਉਹਨਾਂ ਚਿਰ ਲਾ ਜਾਂਦੇ।
ਆਓ ਜੀ ਸਿੰਘ ਸਾਹਿਬ।
ਹੁਣ ਇੱਥੋਂ ਤੁਰਨ ਲੱਗੇ ਆ ਫਿਰ। ਆ ਜਾ, ਆ ਜਾ ਯਾਰ।
ਅੱਛਾ, ਮੈਨੂੰ ਭੱਠਾ ਸਾਹਿਬ ਵਾਲੇ ਲੱਗੇ। ਚਲੋ ਕੋਈ ਗੱਲ ਨਹੀਂ
ਮੈਂ ਤੈਨੂੰ ਆਪਣੀ ਗੱਲ ਦੱਸਦਾ
ਜੀ।
ਜੇ ਕਿਸੇ ਨੂੰ ਨਹੀਂ ਨਾ ਪਤਾ ਤੇ ਮਰਿਆਦਾ ਆ ਜਿਹੜੀਆਂ ਮੈਂ ਹੋਰ ਮੂੰਹ ਮਾੜੀ ਲਫ਼ਜ਼ ਬੋਲਣ ਲੱਗਾ, ਜਿਹੜੇ ਸੇਵਾਦਾਰ ਲਾਏ ਆ ਨਾ, ਇਹਨਾਂ ਦੀ ਕਰਤੂਤ ਤੈਨੂੰ ਦੱਸਣ ਲੱਗਾ। ਉਹਨੇ ਕੋਈ ਬੰਦਾ ਸੀ, ਉਹਨੇ ਇਸ ਤਰ੍ਹਾਂ ਜਿੱਥੇ ਪੈਰ ਧੋ ਕੇ ਅੰਦਰ ਨੂੰ ਗਏ।
ਲਓ ਜੀ, ਇਹਨਾਂ ਮੁੰਡਿਆਂ ਨੂੰ ਸਮਝਾਇਆ ਜਾ ਰਿਹਾ ਹੈ ਤੇ ਮੂੰਹ ਤੇ ਦਾੜੀ ਨਹੀਂ ਹੈਗੀ, ਪਰ ਕਹਿੰਦੇ ਸਾਨੂੰ ਰੋਣਾ ਆ ਗਿਆ ਵੀ ਅਸੀਂ ਕਿਤੇ ਸਾਡੇ ਖੰਡਾ ਸਾਹਿਬ ਦੀ ਉਹ ਨਾ ਕਰ ਦੇਵੇ, ਬੇਅਦਬੀ ਨਾ ਕਰ ਦੇਵੇ। ਉਹ ਖੜਾ, ਮੈਂ ਤੁਹਾਨੂੰ ਮੋਟਰਸਾਈਕਲ ਵੀ ਦਿਖਾਉਣਾ। ਸਟੈਂਡ ਦੇ ਵਿੱਚ ਮੋਟਰਸਾਈਕਲ ਲਾਉਣ ਆਇਆ ਦਾ ਨਿਸ਼ਾਨ ਸਾਹਿਬ ਤਰਵਾਇਆ, ਖੰਡਾ ਸਾਹਿਬ ਤਰਵਾਇਆ। ਇਹ ਪੰਜਾਬ ਪੁਲਿਸ ਨਹੀਂ ਜਾਂ ਕੋਈ ਯੂਪੀ ਦੀ ਪੁਲਿਸ, ਕਿਸੇ ਨੇ ਨਹੀਂ ਤਰਵਾਇਆ, ਸਾਡਾ ਸਰਦਾਰ ਹੈ। ਤੇ ਸਟੈਂਡ ਵਾਲੇ ਕਹਿ ਰਹੇ ਨੇ ਉਹ ਕਦੇ ਕਦੇ ਆਉਂਦਾ ਸਾਡੇ ਕੋਲ ਤੇ ਬਾਬਾ ਦੀਪ ਸਿੰਘ ਦੇ ਸ਼ਹੀਦ ਦੇ ਉੱਥੇ ਜਿੱਥੇ ਚੁਪਹਿਰਾ ਸਾਹਿਬ ਹੁੰਦਾ ਉੱਥੇ ਸੇਵਾ ਕਰਦੇ ਨੇ। ਕਾਹਦੀ ਸੇਵਾ ਯਾਰ, ਕਾਹਦੀ ਸੇਵਾ? ਕਲਗੀਧਰ ਪਾਤਸ਼ਾਹ ਦੇ ਬਖਸ਼ੇ ਹੋਏ ਨਿਸ਼ਾਨ ਨੇ। ਰੋ ਰਿਹਾ ਸਾਡਾ ਬੇਟਾ। ਮੰਦਭਾਗੀ ਘਟਨਾ ਵਾਪਰੀ ਹੈ। ਮੈਂ ਮੇਰੇ ਕੋਲ ਆਏ ਨੇ, ਕਹਿੰਦੇ ਸਰਦਾਰ ਜੀ ਤੁਸੀਂ ਚੱਲੋ ਸਾਡੇ ਨਾਲ। ਮੈਂ ਕਿਹਾ ਕੋਈ ਨਹੀਂ। ਇਹ ਨਿਸ਼ਾਨ ਸਾਹਿਬ ਹੈ ਤੇ ਨਿਸ਼ਾਨ ਸਾਹਿਬ ਉਤਾਰਨ ਦੀ ਕੋਸ਼ਿਸ਼ ਕੀਤੀ ਹੈ, ਖੰਡਾ ਸਾਹਿਬ ਲਾ ਲਿਆ ਹੈ। ਉਹ ਮੁੰਡੇ ਸਤਿਕਾਰ ਨਾਲ ਆਪਣੇ ਬੈਗ ਦੇ ਵਿੱਚ ਪਾਈ ਬੈਠੇ ਨੇ। ਸਾਰੇ ਅੰਮ੍ਰਿਤਸਰ ਦੇ ਗੁਰਸਿੱਖ ਵੀਰ ਹੱਕ ਵਿੱਚ ਵੀਰ ਦੇ ਨਿੱਤਰੇ ਨੇ, ਉਹ ਖੜੇ ਨੇ। ਕਹਿੰਦੇ ਇੱਕ ਵਾਰ ਸਾਨੂੰ ਬੰਦਾ ਮਿਲ ਜਾਵੇ, ਤੇ ਕਹਿੰਦੇ ਕਦੇ ਕਦੇ ਆਉਂਦਾ ਏ। ਲਓ ਜੀ, ਇੱਕ ਪੁਲਿਸ ਅਫਸਰ ਵੀ,
ਆਓ ਤੁਹਾਨੂੰ ਦਰਸ਼ਨ ਕਰੋ, ਫੋਨ ਦੇ ਦੇਣਾ, ਆ ਜਾਓ ਘਰ।
ਇੱਕ ਅੰਮ੍ਰਿਤਸਰ ਸਾਹਿਬ ਦਾ ਪੁਲਿਸ ਅਫਸਰ ਹੈ।
ਜਿੱਦਾਂ ਆਇਆ ਗੱਲ ਹੋਈ ਇੱਥੇ ਆ ਜਦੋਂ ਵੀ ਇਦਾਂ ਦੀ
ਕੀ ਨਾਂ ਸਰ ਆਪਣਾ? ਬਹੁਤ ਮਦਦ ਕਰੀ ਮੁੰਡਿਆਂ ਦੀ ਤੁਸੀਂ ਤੁਸੀਂ ਮੁੰਡ ਨਹੀਂ, ਚਲੋ ਬਾਬਾ ਦੀਪ ਸਿੰਘ ਨੇ ਕਰਵਾਈ ਹੈ ਜੀ।
ਮੈਂ ਮਤ ਕੌਣ ਕਰਨਾ ਪਾਪੀ
ਕੀਤੀ ਹੈ ਜੀ ਨੇ, ਪਰ ਸ ਗੱਲਾਂ ਸਾਨੂੰ ਸਹੀ ਦੱਸੀਆਂ, ਗਿਆਨੀਆਂ ਦੱਸੀਆਂ।
ਮਤ ਤੇ ਕਰਦਾ ਬਾਪੂ।
ਹਾਂ, ਬਾਬਾ ਦੀਪ ਸਿੰਘ ਨੇ ਕੀਤੀ ਹੈ।
ਬਸ ਬਾਪੂ
ਲਓ ਜੀ, ਸਿੰਘ ਸਾਹਿਬ ਨਾਮ ਵੀ ਨਹੀਂ ਦੱਸ ਰਹੇ।
ਤੂੰ ਰੋਜ਼ ਹੀ ਭਾਵੇਂ ਸਾਢੇ ਗਿਆਰਾਂ ਬਾਰਾਂ ਵਜੇ ਜਾਣ ਕੇ ਮਿਲ ਲਿਆ ਕਰ।
ਅੱਛਾ ਜੀ, ਨਾ ਨਾ ਤਾਂ ਦੱਸ ਦੋ, ਨਾ ਦੱਸ ਦੋ ਸੰਗਤਾਂ ਨੂੰ, ਪੁੱਤਰਾਂ ਨੂੰ ਨਾ ਦੱਸ ਦੋ ਆਪਣਾ।
ਹੈਂ, ਸਵੇਰੇ ਦੱਸੂਗਾ ਵੀ।
ਚਲੋ ਜੀ, ਕਹਿੰਦੇ ਸਵੇਰੇ ਦੱਸਾਂਗੇ। ਪੰਜਾਬ ਪੁਲਿਸ ਦੇ ਅਫਸਰ ਨੇ, ਕਹਿੰਦੇ ਮੇਰੇ ਸਾਹਮਣੇ ਕੋਈ ਨਿਸ਼ਾਨ ਸਾਹਿਬ ਲਾ ਕੇ ਦਿਖਾਵੇ। ਇਹਨਾਂ ਨਾਲ ਨਿਸ਼ਾਨ ਸਾਹਿਬ ਲਾ ਦੇ ਪੁੱਤਰ ਆਏ ਨੇ। ਮੰਦਭਾਗੀ ਘਟਨਾ, ਸਾਡੇ ਆਪਣੇ ਹੀ ਸਾਨੂੰ ਖਾਣ ਲੱਗ ਪਏ। ਕੀ ਬਾਈ ਜੀ ਨੇ ਹੁਣ ਤਾਂ ਛਕੋਗੇ ਅੰਮ੍ਰਿਤ, ਇਹਨਾਂ ਨੂੰ ਹੌਸਲਾ ਦਿਓ ਸਿੰਘ ਸਾਹਿਬ।
ਸਰਦਾਰ ਸਿਆਣਾ ਬਜ਼ੁਰਗ ਆਇਆ, ਦਾੜਾ ਰੱਖਿਆ ਚਿੱਟਾ, ਇਹ ਮੋਨੇ ਕੋਨੇ ਤੁਹਾਨੂੰ
ਬੰਦਾ ਸਿਆਣਾ ਉਹ ਕਹਿੰਦਾ ਸਾਨੂੰ ਇਹ ਕਿਹਨ ਆਰਡਰ ਦਿੱਤਾ ਲਾਉਣ ਦਾ।
ਤੇ ਤੂੰ ਉੱਠ ਕੇ ਮਾਮਾ ਲੱਗਦਾ ਦੱਸ।
ਕਹਿੰਦੇ
ਆ ਦੇਖੋ ਖੰਡਾ ਸਾਹਿਬ ਕੋਲ ਰੱਖੀ ਬੈਠੇ ਨੇ,
ਨਹੀਂ ਨਹੀਂ
ਆਹ ਦੇਖੋ ਸਾਨੂੰ ਇਹ ਸਾਨੂੰ
ਅੱਧਾ ਇਹ ਬੇਅਦਬੀ ਨਾ ਕਰ, ਕੋਲੇ ਹੀ ਰੱਖ ਲੈ।
ਆ ਖੰਡਾ ਸਾਹਿਬ ਤਰਾਤਾ
ਇਹ ਗੱਲ
ਕਹਿੰਦਾ ਇਹ ਕਹਿੰਦਾ ਲਾ- ਤੁਸੀਂ ਲਾ ਹੀ ਨਹੀਂ ਸਕਦੇ।
ਜਿਹੜਾ ਇੰਨੀ ਗੱਲ ਕਹਿ ਸਕਦਾ, ਆਪਾਂ ਕਹਿੰਦੇ ਸੋਚ ਪਤਾ ਨਹੀਂ ਕਿਆ ਉਹ ਬੇਅਦਬੀ ਨਾ ਕਰੇ ਇਹਦੀ।
ਅਸੀਂ ਆਹ ਕੱਢ ਕੇ ਇਹਦੇ ਵਿੱਚ ਪਾ ਲਿਆ, ਕਹਿੰਦਾ ਕੋਈ ਲਾ ਕੇ ਕੋਈ ਕੁਛ ਕਰ ਸਕਦਾ
ਇਹ ਇਹੀ ਚੀਜ਼ ਨਾਲ ਅਲਰਜੀ ਹੁੰਦੀ ਹੈ ਇਹਨਾਂ ਨੂੰ ਹੈ ਨੀ।
ਜੀ। ਤੁਸੀਂ ਇਹਨਾਂ ਨੂੰ ਹੌਸਲਾ ਦਿਓ, ਇਹ ਕਹਿੰਦੇ ਅੰਮ੍ਰਿਤ ਛਕਣਾ ਅਸੀਂ
ਮਤਲਬ ਮੇਰੀ ਗੱਲ, ਅੰਮ੍ਰਿਤ ਛਕਣਾ ਵਾ, ਸਾਡਾ ਨਿਸ਼ਾਨ ਅਸੀਂ ਲਾ ਸਕਦੇ ਹਾਂ।
ਜੀ। ਜੀ ਹਾਂ ਜੀ,
ਸਾਡੇ ਗੁਰੂਆਂ ਨੇ ਕਿੰਨੀਆਂ ਕੁਰਬਾਨੀਆਂ ਕਰਕੇ ਨਿਸ਼ਾਨ ਲਿਆ।
ਹਾਏ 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 ਰੱਬਾ।
ਸਾਡੇ ਇੱਕ ਇੱਕ ਲੋਕੀ ਜਾਣਦੇ ਹੀ ਪਤਾ ਹੀ ਨਹੀਂ ਕਿਸੇ ਨੂੰ, ਭਾਵੇਂ ਆਪਣੇ ਹੋ ਆਪ ਹੀ ਤਾਂ ਕਰੀ ਜਾਂਦੇ ਧੱਕਾ, ਸਾਡੇ ਆਪਣੇ ਨਾਲ ਧੱਕਾ
ਪੰਜਾਬ ਕੁਰਬਾਨੀਆਂ ਤਾਂ ਸਾਡੇ ਗੁਰੂਆਂ ਨੇ ਦਿੱਤੀਆਂ।
ਚਲੋ ਤੁਸੀਂ ਹੌਸਲਾ ਦਿਓ,
ਸਮਝਣਾ ਚਾਹੀਦਾ, ਸੇਵਾ
ਨਹੀਂ।
ਤੁਸੀਂ ਕੋਈ ਗੱਲ ਨਹੀਂ ਹੈ ਜੇ ਇੱਕ ਅੱਧਾ ਤਾਂ ਹੁੰਦਾ ਹੀ ਹੈ।
ਇੱਕ ਮੇਰੀ ਬੇਨਤੀ ਸੁਣਿਓ, ਜੇ ਉਹ ਇੱਧਰ ਨੂੰ ਤੁਰੇ ਆ ਤਾਂ ਅਸੀਂ ਉਹਨਾਂ ਦੀਆਂ ਲੱਤਾਂ ਖਿੱਚੀ ਜਾਂਦੇ ਆ, ਉੱਦਾਂ ਕਹਿੰਦੇ ਅਸੀਂ ਉਹ ਕੋਈ ਅੰਮ੍ਰਿਤ ਨਹੀਂ ਛਕਦਾ,
ਹਾਂ ਜੀ
ਬਣਦਾ ਨਹੀਂ।
ਤੇ ਜੇ ਉਹ ਤੁਰੇ ਆ ਤਾਂ ਫਿਰ ਫਿਰ ਆਪਾਂ ਉਹਨੂੰ ਕਹਿੰਦੇ ਕਿ ਲੈ ਵੀ ਤੂੰ ਲਾ ਨਹੀਂ
ਸਹੀ ਹੈ।
ਭਾਈ ਸਾਡਾ ਨੰਬਰ ਲਿਖ ਲੈਣ।
ਸਕਦਾ। ਮਤਲਬ ਅਸੀਂ ਕਦੀ ਅਸੀਂ ਇਹ ਚੀਜ਼ ਨੂੰ ਕਦੀ ਵੀ ਬਰਦਾਸ਼ਤ ਨਹੀਂ ਕਰ, ਕਿਉਂ ਅਸੀਂ ਕਹਿੰਦੇ ਉਹ ਮੋਨੇ ਆ, ਪਰ ਹੋ ਸਕਦਾ ਜਿਹੜੇ ਜਿਹੜੇ ਅੰਮ੍ਰਿਤ ਛਕੇ ਉਹਨਾਂ ਦਾ ਕਿੰਨੇ ਕੁ ਮਨ ਮੈਲੇ, ਇਹਨਾਂ ਦੇ ਕਿੰਨੇ ਕੁ ਚੰਗੇ।
ਸਿੰਘ ਸਾਹਿਬ ਤੁਹਾਡੇ ਲਈ ਸਵਾਲ ਇਹੋ ਜਿਹੇ ਤਾਂ ਸਾਡੀ ਕੌਮ 'ਚ ਹੈਗੀ ਨੇ ਇੱਕ ਦੋ।
ਮਤਲਬ ਗੱਲ ਕਰਦੇ ਆ ਕਿ ਉਹਨਾਂ ਦੇ ਮਨ ਪਵਿੱਤਰ ਵਾ, ਸਾਹਿਬ ਉਹ ਇਹ ਚੀਜ਼ ਨੂੰ ਲੈ ਕੇ ਤੁਰਨਾ ਚਾਹੁੰਦੇ।
ਹਾਂ ਜੀ, ਉਹ ਰੋ ਰਿਹਾ ਦੇਖੋ ਬੱਚਾ ਕਾਫੀ ਰੋਇਆ ਇੱਥੇ ਆ ਮੁੰਡਾ ਤਾਂ।
ਇਹੀ ਮੈਂ ਕਹਿ ਰਿਹਾ ਨਾ ਕਿ ਅਸੀਂ ਆਪਣੇ ਆਪ ਹੀ ਲੱਤਾਂ ਖਿੱਚੀ ਜਾਂਦੇ ਆ, ਫਿਰ ਉਹ ਇੱਧਰ ਤੁਰਦੇ ਨਹੀਂ।
ਜੀ ਜੀ ਜੀ
ਪਰ ਸਾਡਾ ਫਰਜ਼ ਬਣਦਾ ਉਹਨਾਂ ਨੂੰ ਜੋੜਨ ਦਾ। ਇੱਕ ਬੰਨੇ ਰੌਲਾ ਪਾਇਆ ਵਾ, ਹੁਣ ਸਿੰਘ ਸਾਹਿਬ ਜਾਂਦੇ ਆ, ਕੁਲਦੀਪ ਸਿੰਘ ਗੜਗੱਜ ਸਾਹਿਬ ਹਰੇਕ ਥਾਂ ਤੇ ਇਹ ਗੱਲ ਕਹਿੰਦੇ ਆ, ਕਹਿੰਦੇ ਆ ਕਿ ਤੁਸੀਂ ਅੰਮ੍ਰਿਤ ਛਕੋ, ਸਿੰਘ ਸਜੋ, ਤੇ ਜਿਹੜੇ ਛਕ ਰਹੇ ਆ, ਜਿਹੜੇ ਤੁਰ ਰਹੇ ਉਹਨਾਂ ਨੂੰ ਲੱਤਾਂ ਖਿੱਚੀ ਜਾਂਦੇ ਆ।
ਹਾਂ, ਅੰਮ੍ਰਿਤ ਛਕੋ ਬੱਚੇ ਬੁਲਾਓ। ਹਾਂ ਜੀ, ਚਾਰ ਚਾਰ ਬੱਚੇ ਪੈਦਾ ਕਰੋ। ਹਾਂ, ਉਹਨਾਂ ਨੇ ਨਿਸ਼ਾਨ ਸਾਹਿਬ ਆਪਣੇ ਹੀ ਤਾਰ ਰਹੇ ਨੇ।
ਬਿਲਕੁਲ ਬਿਲਕੁਲ।
ਲਓ ਜੀ, ਮੰਦਭਾਗੀ ਜੀ ਘਟਨਾ।
ਬਾਕੀ ਚਲੋ ਵਾਹਿਗੁਰੂ ਕਿਰਪਾ ਕਰੇ ਗੁਰੂ ਸਾਹਿਬ ਨੇ।
ਚਲੋ ਹੌਸਲਾ ਦਿਓ, ਭਰਾ ਨੇ ਤੁਹਾਡੇ, ਕੋਈ ਨਹੀਂ ਕੋਈ ਨਹੀਂ, ਤੁਹਾਡੇ ਨਾਲ ਸਾਰਾ ਅੰਮ੍ਰਿਤਸਰ ਖੜਾ, ਜਿਹੜਾ ਗੁਰੂ ਦੇ ਰਸਤੇ ਚੱਲਦਾ ਉਹਦੇ ਨਾਲ ਸਾਰੇ ਖੜ ਜਾਂਦੇ ਨੇ।
ਬਿਲਕੁਲ ਬਿਲਕੁਲ, ਬਹੁਤ ਮਹਾਰਾਜ ਬਹੁਤ ਵਧੀਆ ਗੱਲ ਵਾ। ਐਂ ਮੈਨੂੰ ਆਪ ਮੈਂ ਹਾਂਜੀ ਹਾਂਜੀ।
ਤੇ ਇਸ ਸਟੈਂਡ ਦੇ ਵਿੱਚ ਇਹ ਆਏ ਨੇ ਬਲਾਚੌਰ ਤੋਂ, ਇਹਨਾਂ ਦਾ ਨਿਸ਼ਾਨ ਸਾਹਿਬ ਉਤਾਰਿਆ ਗਿਆ। ਅਸੀਂ ਥੋੜ੍ਹੀ ਦੇਰ ਵਿੱਚ ਗੱਲਬਾਤ ਕਰਾਂਗੇ, ਇੱਕ ਪੁਲਿਸ ਅਫਸਰ ਹੈ ਤੇ ਉਹ ਆਪਣਾ ਨਾਂ ਕੋਈ ਨਹੀਂ, ਆ ਜਾਓ ਆਜੋ। ਹੁਣ ਤੁਸੀਂ ਕਮੈਂਟ ਕਰਿਓ ਵੀ ਸਾਡੇ ਗੁਰੂ ਦੇ ਬਖਸ਼ੇ ਹੋਏ ਨਿਸ਼ਾਨ ਸਾਹਿਬ ਜਿਨ੍ਹਾਂ ਦੇ ਪਿੱਛੇ ਕੁਰਬਾਨੀਆਂ ਕੀਤੀਆਂ, ਹੁਣ ਸਾਡੇ ਸਰਦਾਰ ਭਰਾ ਹੀ ਉਤਾਰ ਦੇਣਗੇ। ਕਿਸੇ ਪੁਲਿਸ ਅਫਸਰ ਖੜਾ ਹੋ ਗਿਆ ਹੱਕ ਦੇ ਵਿੱਚ, ਉਹ ਕਹਿੰਦਾ ਮੇਰੇ ਸਾਹਮਣੇ ਨਿਸ਼ਾਨ ਸਾਹਿਬ ਉਤਾਰ ਕੇ ਦਿਖਾ। ਆ ਜਾ ਪੁੱਤਰ ਆ ਜਾ, ਕੋਈ ਗੱਲ ਨਹੀਂ, ਆ ਜਾਓ ਆ ਜਾਓ, ਆ ਜਾਓ, ਕੋਈ ਨਹੀਂ। ਸਤਿ ਸ਼੍ਰੀ ਅਕਾਲ ਦੋਸਤੋ, ਇਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ ਇਹਦੇ ਵਿੱਚ ਖਾਲਸਾਈ ਨਿਸ਼ਾਨ ਸਾਹਿਬ ਹੈ ਨੀਲੇ ਰੰਗ ਦਾ, ਤੇ ਇਹ ਦੋ ਨੌਜਵਾਨ ਨੇ ਮੇਰੇ ਸਾਹਮਣੇ ਬੈਠੇ ਨੇ, ਮੋਟਰਸਾਈਕਲ ਤੇ ਆਏ ਨੇ ਬਲਾਚੌਰ ਤੋਂ ਵਾਇਆ ਰੋਪੜ ਅਨੰਦਪੁਰ ਸਾਹਿਬ ਹੋ ਕੇ ਪਹੁੰਚੇ ਨੇ ਗੁਰੂ ਕੀ ਨਗਰੀ ਅੰਮ੍ਰਿਤਸਰ, ਗੁਰੂ ਰਾਮਦਾਸ ਦੀ ਨਗਰੀ। ਤੇ ਹੁਣ ਘਟਨਾ ਇਹ ਹੋਈ ਹੈ, ਗੱਲਬਾਤ ਇਹਨਾਂ ਦੇ ਗੱਲ ਕਰਾਂਗੇ ਕਿ ਇਹਨਾਂ ਦਾ ਜਿਹੜਾ ਖਾਲਸਾਈ ਨਿਸ਼ਾਨ ਸਾਹਿਬ ਹੈ ਨੀਲਾ, ਉਸ ਨੂੰ ਉਤਾਰਨ ਵਾਲਾ ਬੰਦਾ ਜਿਹੜਾ ਕਹਿ ਰਿਹਾ ਵੀ ਕਿ ਤੁਸੀਂ ਨਿਸ਼ਾਨ ਸਾਹਿਬ ਨਹੀਂ ਲਗਾ ਸਕਦੇ, ਉਹ ਵੀ ਸਰਦਾਰ ਹੈ। ਕੋਈ ਪੰਜਾਬ ਪੁਲਿਸ ਦਾ ਅਫਸਰ ਹੋਵੇ ਜਾਂ ਕੋਈ ਇਸ ਤਰ੍ਹਾਂ ਦਾ ਹੋਵੇ ਜਾਂ ਕਿਸੇ ਹੋਰ ਧਰਮ ਦਾ ਹੋਵੇ ਤਾਂ ਆਪਾਂ ਉਹਨੂੰ ਕਹੀਏ। ਤੇ ਵੀਡੀਓ ਅਸੀਂ ਨਾਲ ਦੀ ਨਾਲ ਚਲਾ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿੱਥੋਂ ਆਏ ਹੋ?
ਆਪਾਂ ਜੀ ਗੜ੍ਹਸ਼ੰਕਰ ਇਲਾਕੇ ਦੇ ਵਾਸੀ ਹਾਂ।
ਹਾਂਜੀ।
ਅਤੇ ਅੱਜ ਆਪਾਂ ਨਤਮਸਤਕ ਹੋਣ ਗੁਰਦੁਆਰਾ ਸ਼ਹੀਦ ਸੰਤ ਸਾਹਿਬ ਆਏ ਸੀ।
ਜੀ।
ਅਤੇ ਜਦੋਂ ਇਹ ਪਾਰਕਿੰਗ ਦੌਰਾਨ ਮੋਟਰਸਾਈਕਲ ਲਾਉਣ ਵੇਲੇ ਇੱਕ ਬਜ਼ੁਰਗ ਚਿੱਟੇ ਦਾੜੇ 'ਚ ਸਰਦਾਰ ਸਾਹਿਬ ਨੂੰ ਸਾਨੂੰ ਟੱਕਰੇ ਅਤੇ ਉਹ ਕਹਿਣ ਲੱਗ ਪਏ ਅਚਨਚੇਤ ਸਾਡੇ ਕੋਲ ਆ ਕੇ ਸਪੈਸ਼ਲ ਕਿ ਤੁਸੀਂ ਨਿਸ਼ਾਨ ਸਾਹਿਬ ਲਾਇਆ ਵਾ, ਤੁਹਾਨੂੰ ਕਿਹਨੇ ਲਾਉਣ ਨੂੰ ਕਿਹਾ, ਤੁਸੀਂ ਛੋਟਾ ਲਾ ਸਕਦੇ ਸੀ, ਤੁਸੀਂ ਮੋਨੇ ਘੁੰਨੇ ਜੇ ਵੋ।
ਜੀ। ਜੀ। ਅਮ ਜੀ।
ਸਾਨੂੰ ਹੱਕ ਨਹੀਂ ਹੈਗਾ, ਇਹ ਮਨਾ ਆ, ਹੁਣ ਇਹ ਲਾਓ।
ਪਰ ਆਪਾਂ ਕਿਹਾ ਜੀ ਚਲੋ ਆਪਾਂ ਇੱਥੇ ਮਾਲਕ ਦੇ ਮੱਥਾ ਟੇਕਣ ਆਏ ਹਾਂ, ਕੱਲ੍ਹ ਨੂੰ ਆਪਾਂ ਸਰੂਪ 'ਚ ਆ ਜਾਵਾਂਗੇ, ਉਹਦੀ ਮਾਲਕ ਦੀ ਮਿਹਰ ਹੋ ਗਈ ਅਤੇ ਆਪਾਂ ਆਪਣੇ ਪਵਿੱਤਰ ਮਨ ਆਏ ਹਾਂ।
ਜੀ। ਜੀ। ਜੀ।
ਤਾਂ ਇਹ ਗੱਲ ਉਹਨਾਂ ਦੀ ਬਹਿਸ ਵਸਈਆ ਇਸ ਗੱਲ 'ਤੇ ਹੋਇਆ ਅਤੇ ਆਪਾਂ ਕਿਹਾ ਜੀ ਆਪਾਂ ਤਾਂ ਨਹੀਂ ਲਾ ਸਕਦੇ, ਇਹ ਮਹਾਰਾਜ ਦਾ ਚਿੰਨ੍ਹ ਵਾ, ਨਿਸ਼ਾਨ ਵਾ।
ਜੀ। ਜੀ।
ਅਤੇ ਇੱਦਾਂ ਇਹ ਉਹ ਗਲਤ ਗੱਲ ਹੋਈ ਇੱਕ ਤਰ੍ਹਾਂ ਦੀ।
ਕੀ ਨਾਂ ਜੀ?
ਮੇਰਾ ਨਾਮ ਹਰਜੋਤ ਸਿੰਘ ਜੀ।
ਉਹ ਤੁਸੀਂ ਵੀ ਬਲਾਚੌਰ ਤੋਂ ਆਏ? ਤੇ ਹੁਣ ਨਿਸ਼ਾਨ ਸਾਹਿਬ ਕਿੱਥੇ ਹੈ?
ਹਾਂਜੀ ਹਾਂਜੀ, ਮੈਂ ਵੀ ਨਾਲ ਹੀ ਜੀ। ਹਾਂਜੀ, ਨਿਸ਼ਾਨ ਸਾਹਿਬ
ਨਿਸ਼ਾਨ ਸਾਹਿਬ ਕਿੱਥੇ?
ਨਿਸ਼ਾਨ ਸਾਹਿਬ ਕਹਿੰਦੇ ਆ
ਇੱਕ ਤਾਂ ਜੀ ਉਹਨੇ ਨਾ ਕਿਹਾ ਸਾਨੂੰ ਤੁਸੀਂ ਮੋਟਰਸਾਈਕਲ ਤੇ ਲਾ ਨਹੀਂ ਸਕਦੇ।
ਉਹਨਾਂ ਕਰਕੇ ਆਪਾਂ ਫਿਰ
ਦੂਜਾ ਉਹ ਕਹਿੰਦੇ ਅਸੀਂ ਵੀ ਇਹ ਤਾਰ ਦੇਣਾ, ਇਸ ਕਰਕੇ ਅਸੀਂ ਨਿਸ਼ਾਨ ਸਾਹਿਬ ਦੇ ਉੱਪਰੋਂ ਲਾ ਕੇ ਲੈ ਕੇ ਆਏ ਹਾਂ।
ਆਹ ਉਤਾਰਿਆ। ਉਹ ਕਹਿੰਦੇ ਲਾ ਕੇ
ਲਓ ਜੀ,
ਵੀ ਅਸੀਂ ਕਿਹਾ ਵੀ ਕੋਈ ਬੇਅਦਬੀ ਜਾਂ ਕਰੂਗੇ, ਜਾਂ ਅਸੀਂ ਪਹਿਲੀ ਵਾਰੀ ਇੱਥੇ
ਫਿਰ ਚੋਰੀ ਕਰ ਕੁਛ ਗਲਤ ਵੀ ਕਰ ਸਕਦਾ।
ਲਓ ਜੀ, ਸਾਡੇ ਸਾਡੇ ਪੁੱਤਰ ਨੇ ਗੁਰੂ ਨਗਰੀ ਨੂੰ ਆਏ ਨੇ, ਬਲਾਚੌਰ ਤੋਂ ਆਏ ਨੇ, ਬਾਇਆ ਰੋਪੜ ਅਨੰਦਪੁਰ ਸਾਹਿਬ ਹੋ ਕੇ ਮੋਟਰਸਾਈਕਲ ਤੇ ਨਿਸ਼ਾਨ ਸਾਹਿਬ ਲਾਇਆ ਹੋਇਆ ਸੀ ਤੇ ਵੀਡੀਓ ਅਸੀਂ ਨਾਲ ਚਲਾ ਰਹੇ ਹਾਂ, ਉਹ ਬੰਦਾ ਵੀ ਦਿਖਾ ਰਿਹਾ ਜਿਹੜਾ ਕਹਿੰਦਾ ਤੁਸੀਂ ਨਿਸ਼ਾਨ ਸਾਹਿਬ ਨਹੀਂ ਲਾ ਰਹੇ।
ਆਏ ਹਾਂ, ਪੁੱਛ ਪੁੱਛ ਕੇ ਸਾਨੂੰ ਇਹਦੇ ਬਾਰੇ ਕੁਛ।
ਇਹ ਕੋਈ ਦੂਸਰਾ ਸੂਬਾ ਤਾਂ ਹੈ ਨਹੀਂ, ਸਾਡਾ ਆਪਣਾ ਦੇਸ਼ ਹੈ, ਸਾਡਾ ਆਪਣਾ ਧਰਮ ਹੈ, ਸਾਡੀ ਆਪਣੀ ਨਗਰੀ ਹੈ, ਸਾਡੇ ਆਪਣੇ ਗੁਰੂ ਨੇ। ਜੇ ਅਸੀਂ ਹੁਣ ਆਪਣੇ ਗੁਰੂਆਂ ਦਾ ਨਿਸ਼ਾਨ ਸਾਹਿਬ ਨਹੀਂ ਲਾ ਸਕਦੇ, ਇੱਕ ਮੰਦਭਾਗੀ ਘਟਨਾ ਇਹਨਾਂ ਵੀਰਾਂ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਇੱਥੇ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਕੋਲ ਤੇ ਸ਼ਹੀਦਾਂ ਦੇ ਗੁਰਦੁਆਰੇ ਦੇ ਕੋਲ ਵਾਪਰੀ ਹੈ।
ਹਾਂਜੀ ਹਾਂਜੀ, ਬਿਲਕੁਲ ਫਰੰਟ ਤੇ।
ਹੁਣ ਕਮੈਂਟ ਤੁਸੀਂ ਕਰਿਓ। ਤੇ ਬਹੁਤ ਹੀ ਮੰਦਭਾਗੀ ਘਟਨਾ ਕਿ ਸਾਡੇ ਆਪਣੇ ਹੀ ਸਾਨੂੰ ਖਾਣ ਲੱਗ ਗਏ। ਕੀ ਹੋਇਆ ਜੇ ਇਹਨਾਂ ਨੇ ਦਾੜ੍ਹੀ ਨਹੀਂ ਰੱਖੀ ਵੀ? ਤੇ ਭਾਈ ਨਬੀ ਖਾਨ, ਭਾਈ ਗਮ ਗਨੀ ਖਾਨ, ਕਾਫੀ ਮੁਸਲਮਾਨ ਭਰਾ ਨੇ ਜਿਨ੍ਹਾਂ ਨੇ ਕਲਗੀਧਰ ਪਾਤਸ਼ਾਹ ਦੇ ਨਾਲ ਕੁਰਬਾਨੀਆਂ ਦਿੱਤੀਆਂ ਹੈ ਜੀ। ਤੇ ਜ਼ਰੂਰੀ ਨਹੀਂ ਹੁੰਦਾ ਕਿ ਕੋਈ ਧਰਮ ਦੇ ਉਹ ਹੁੰਦਾ। ਤੇ ਬਹੁਤ ਮੰਦਭਾਗੀ ਘਟਨਾ, ਮੈਂ ਇਸ ਘਟਨਾ ਤੇ ਅਫਸੋਸ ਪ੍ਰਗਟ ਕਰਦਾ ਹਾਂ।